ਜੀ ਕੁਮਾਰ ਗੋਲਡੀ ਜੀ ਅਜੀ ਜੀ ਫੋਨ ਵਾਲੇ ਅਜੀ ਜੀ ਜਿਹੜਾ ਕਾਂਡ ਹੋਇਆ ਅੱਜ ਤੇ ਕੀ ਕਾਂਡ ਹੋਇਆ ਕਿ ਤੁਹਾਨੂੰ ਵੀ ਲੱਗਦਾ ਕਿਪਰਾ ਦਾ ਕੋਈ ਭੇਦੀ ਹੈ ਜੀ ਇਹ ਕੋਈ ਮਲੀ ਭੂਤਿਆ ਚੁੰਡੇ ਦਾ ਕੋਈ ਲੜਕਾ ਨਾਲ ਰਲਿਆ ਵਾ ਇਹ ਕੋਈ ਗਰੋ ਵੱਡਾ ਹੀ ਫਿਰਨ ਰਿਹਾ ਚੁੰਡੇ ਦੇ ਨਾਲ ਕੋਈ ਰਲ ਕੇ ਇਹ ਫਰੋਡ ਚੱਲਣ ਦਾ ਪਿਆ ਵਾ ਅਜੇ ਤੱਕ ਵੀ ਐਸਐਚਓ ਸਾਹਿਬ ਨੇ ਅਜੇ ਕੋਈ ਕੇਸ ਦਾ ਅਜੇ ਤੱਕ ਹੱਲ ਨਹੀਂ ਹੋਇਆ ਚਾਹੇ ਗੋਲੀ ਕਾਂਡਿਆ ਚਾਹੇ ਉਹ ਲੜਕੀ ਕਰ ਲੜਕਾ ਜਿਹੜਾ ਬੜਿਆ ਵਾ ਉਹ ਵੀ ਕਾਣ ਜਿਤਕਾ ਪੂਲ ਸਕੋਰ ਨਹੀਂ ਹਸਲ ਜਾਇਆ ਗਿਆ ਮੈਂ ਐਸੇ ਜੋ ਬੇਨਤੀ ਕਰਦਾ ਕਿ ਇਹ ਇਹੋ ਜਿਹੇ ਜੋ ਘਟਨਾ ਹੋ ਰਹੀਆਂ ਨੇ ਇਹ ਨਹੀਂ ਹੋਣੀਆਂ ਚਾਹੀਦੀਆਂ ਕੱਲ ਜਿਹੜਾ ਫਰੋਡ ਹੋਇਆ ਵਾ ਉਹ ਚੁਿੰਡੇ ਦੀ ਪੂਰੀ ਡਿਟੇਲ ਉਹਨੂੰ ਲੜਕੀ ਨੂੰ ਪਤਾ ਸੀ ਜਿਸ ਕਰਕੇ ਇਹ ਮੈਂ ਚੰਦਾ ਕਿ ਇਹਦੇ ਅਫਸੇਤੀ ਇਹਦੇ ਦਾ ਹੱਲ ਕੀਤਾ ਜਾਵੇ ਨਹੀਂ ਨਹੀਂ ਹੋਰ ਕੋਈ ਕੁਝ ਉਹ ਪਿੰਨਾ ਰੈਡੀ ਮੇਡ ਦੁਕਾਨ ਲੱਗੀ ਆ ਬੋਬੀ ਦੀ ਉਸ ਦੁਕਾਨ ਤੇ ਗਿਆ ਵਾ ਉਸ ਤੋਂ ਬਾਅਦ ਸੋਨੂ ਜੁਲਰ ਹੈਗਾ ਵਾ ਉਸ ਦੁਕਾਨ ਤੇ ਵੀ ਗਿਆ ਵਾ ਉਹ ਗੱਡੀ ਜਿਹੜੀ ਗੱਡੀ ਦਾ ਨੰਬਰ ਆ ਉਹ ਸੰਹਾਂਦ ਦੇ ਕੋਲ ਤੋਂ ਗੱਡੀ ਦਾ ਨੰਬਰ ਆ ਰਿਹਾ ਵਾ ਉਸ ਨਾਂ ਤੇ ਬੋਲਦੀ ਪਈ ਹੈ ਕੀ ਲੱਗਦਾ ਜੇ ਹੁਣ ਬਾਹਰ ਕੀ ਹੋਵੇਗਾ ਜਦੋਂ ਇਹਦਾ ਨਾਮ ਲਾਫਟ ਆਇਆ ਹੈ ਕਾਹੀ ਪ੍ਰਸ਼ਾਸਨ ਨੂੰ ਅੱਗੇ ਇਹੋ ਬੇਨਤੀ ਕਰਦੇ ਆ ਕਿ ਇਹਦਾ ਛੇਤੀ ਛੇਤੀ ਇਹਦਾ ਕੋਈ ਹੱਲ ਕੀਤਾ ਜਾਵੇ ਇਹ ਕੇਸ ਨੂੰ ਛੇਤੀ ਛੇਤੀ ਹੱਲ ਕੀਤਾ ਜਾਵੇ ਇਸ ਕੇਸ ਦਾ ਅਸੀਂ ਧਰਨਾ ਦੇਵਾਂਗੇ ਅਸੀਂ ਜੋ ਵੀ ਹੋਊਗਾ ਪੂਰਾ ਬਾਜ਼ਾਰ ਬੰਦ ਕਰਕੇ ਪੂਰੀ ਮਾਰਕੀਟ ਬੰਦ ਕਰਕੇ ਪੂਰਾ ਮੁਜਾਹਰਾ ਕਰਾਂਗੇ। ਅੱਜ ਇਹ ਚੀਜ਼ ਜਿਹੜੀਆਂ ਸਾਹਮਣੇ ਆ ਰਹੀਆਂ ਜਿੱਦਾਂ ਦੀ ਫਰੋਤੀਆਂ ਆ ਰਹੀਆਂ ਵਾ ਜਿਵੇਂ ਕਿ ਠੋਖਾ ਧੜੀ ਆ ਲੁੱਟ ਖੋਹ ਆ ਇਹ ਚੀਜ਼ਾਂ ਤੁਹਾਨੂੰ ਲੱਗਦਾ ਵਾ ਕਿ ਜਿਹੜੇ ਪ੍ਰਸ਼ਾਸਨ ਨਾਲ ਪਹੁੰਚ ਹੈ ਤੇ ਕਾਪੂ ਪਹੁੰਚ ਕਾਬਜਾ ਰਹਾ ਜਾਂ ਵਾਤੀਆਂ ਜਾ ਰਹੀਆਂ ਵਾ ਇਹ ਸਭਨ ਵੱਲ ਪਹਿਲੇ ਨੰਬਰ ਤੇ ਚਵਿੰਡਾ ਹੀ ਟਾਰਗੇਟ ਹੋਣਿਆ ਵਾ ਚਵਿੰਡੇ ਬਹੁਤ ਕੁਛ ਬਹੁਤ ਜਾਣਨ ਨੂੰ ਪਹਿਲਾਂ ਫਰੋਤੀਆਂ ਦੇ ਫੋਨ ਆਏ ਆ ਉਸ ਤੋਂ ਬਾਅਦ ਟਾਰਗੇਟ ਹੁੰਦਾ ਪ੍ਰਸ਼ਾਸਨ ਕੋਈ ਪੁਲਿਸ ਕੋਈ ਵੀ ਅਜੇ ਤੱਕ ਕੇਸ ਕੋਈ ਹੱਲ ਨਹੀਂ ਕਰਨੀ ਪੁਲਿਸ ਵੱਲੋਂ ਕੋਈ ਵੀ ਇਹੋ ਜਿਹਾ ਕੋਈ ਹੁੰਦਾ ਹੀ ਨਹੀਂ ਕਿ ਬਾਜ਼ਾਰ ਵਿੱਚ ਕੋਈ ਕਿਸੇ ਦਾ ਵੀ ਕਿ ਪੁਲਿਸ ਦਾ ਸਹਿਯੋਗ ਹੋਵੇ ਕਿੰਨੀ ਕਿ ਡੈਸ਼ ਚੁੰਡੇ ਚੁੰਡੇ ਤੇ ਬਹੁਤ ਜ਼ਿਆਦਾ ਡੈਸ਼ ਨਹੀਂ ਬਾਜ਼ਾਰ ਮਾਰਕੀਟ ਬਿਲਕੁਲ ਹੀ ਬੰਦ ਵਰਗਾ ਹਿਸਾਬ ਹੈ ਜੀ ਮੇਰਾ ਨਾਮ ਹੈ ਜੀ ਰਾਜਨ ਕਿ ਆ ਜੀ ਇੱਕ ਮਿੰਟਾਂ ਤੋਂ ਵੀ ਆਏ ਕਿ ਤੁਹਾਨੂੰ ਰਹਿਣ ਵਾਲੇ ਕੀ ਕਰਨਾ ਹੈ ਮੇਰਾ ਨਾਮ ਹੈ ਰਾਜਨ ਮੇਰਾ ਪਿੰਡ ਹੈ ਸਰਿਆਲੀ ਮੰਡ ਆਪਣੀ ਨਾ ਸਰਿਆਲੀ ਕਲਾਮਾਂ ਦੁਕਾਨ ਟੈਲੀਕਮ ਆਪਣਾ ਰਾਜਨ ਟੈਲੀਕਮ ਦੇ ਨਾਮ ਤੋਂ ਆਪਣੇ ਕੋਲ ਨਾ ਇੱਕ ਬੰਦਾ ਆਇਆ ਸੀ ਅਨਪਛਤਾ ਉਹਨੇ ਕੀ ਕੀਤਾ ਕਿ ਫੇਕ QR ਕੋਡ ਵਿਖਾ ਕੇ ਮੇਰੇ ਕੋਲ ਦੋ ਫੋਨ ਲੈ ਲਿਆ ਇੱਕ ਵੀਵੋ ਦਾ T4X ਮਾਡਲ ਹੀ ਇੱਕ Samsung ਦਾ A16 ਮਾਡਲ ਹੀ ਤੇ ਆ ਸਾਨੂੰ ਪਤਾ ਲੱਗਾ ਹੈ ਕਿ ਜਿਹੜਾ ਬੰਦਾ ਮਤਲਬ ਜਿਹਨੇ ਫਰੌਡ ਕੀਤਾ ਵਾ ਨਾ ਉਹਨੇ ਚਿੰੰਡਾ ਦੇ ਵੀ ਵੀ ਸੇਮ ਫਰੌਡ ਕੀਤਾ ਸਾਨੂੰ ਵੀਡੀਓ ਸ਼ੋ ਹੋਈ ਸੀ ਕੋਈ ਇਸ ਕਰਕੇ ਅਸੀਂ ਇੱਥੇ ਮਤਲਬ ਫੋਨ ਸ਼ਾਨ ਕਰਨ ਲਈ ਆਏ ਹਾਂ ਕਿ ਸਾਨੂੰ ਕਿ ਉਹੀ ਬੰਦਾ ਸ਼ਾਇਦ ਮਿਲ ਸਕੇ ਪਰ ਅਫਸੋਸ ਕਿ ਨਹੀਂ ਮਿਲਿਆ ਵੀਡੀਓ ਨੂੰ ਜਿਆਦਾ ਤੋਂ ਜਿਆਦਾ ਸ਼ੇਅਰ ਕਰੋ ਜੀ ਹੋਇਆ ਇਦਾਂ ਸੀ ਕਿ ਮਤਲਬ ਮੈਦਾ ਹੈ ਨਹੀਂ ਸੀ ਸੰਡੇ ਦੀ ਗੱਲ ਆ ਫਾਦਰ ਸਾਹਿਬ ਮੇਰੇ ਬੈਠੇ ਸ਼ਾਪ ਤੇ ਉਹਨੇ ਕੀ ਕੀਤਾ ਕਿ ਆ ਕੇ ਮੈਨੂੰ ਕਾਲ ਕੀਤੀ ਕਹਿੰਦਾ ਕਿ ਮੈਦਾ ਦਦੀ ਪੁੱਛਣਿਆਰਾ ਬੋਲਦਾ ਵਾਂ ਫੇਕ ਹੀ ਕਹਿ ਦਿੱਤਾ ਕਿਸੇ ਤਰ੍ਹਾਂ ਨਾਮ ਲੈ ਲਿਆ ਉਦੋਂ ਬਾਅਦ ਆ ਕੇ ਕਹਿੰਦਾ ਕਿ ਕੀ ਹੈਗਾ ਜੀ ਤੁਹਾਡੇ ਸਿਰਾਲੀ ਨਹੀਂ ਜੀ ਦੀ ਪੁੱਛਣਿਆਲਾ ਕੋਈ ਨਹੀਂ ਹੈਗਾ ਜੀ ਬਾਅਦ ਚ ਉਹਨੇ ਫੇਕ ਨਾਮ ਲੈ ਕੇ ਇਦਾਂ ਹੀ ਗੱਲਾਂ ਚ ਬਰਗਲਾ ਕੇ ਤੇ ਮੇਰੇ ਦੋ ਫੋਨ ਪਸੰਦ ਕਰ ਲਏ ਤੇ ਬਾਅਦ ਚ ਫੇਕ ਯੂਰ ਗੋੜਾ ਬੁਖਾ ਕੇ ਤੇ ਬਸ ਸਟਰਾਉਡ ਹੋ ਗਿਆ ਅਜ ਗਿਆ ਫਿਰ ਬਾਕੀ ਨਹੀਂ ਨਹੀਂ ਹੈਗਾ ਮੇਰੇ ਫਾਦਰ ਸਾਹਿਬ ਵੀ ਨਾਲ ਇੱਕ ਮੁੰਡਾ ਰੱਖਿਆ ਆਪਾਂ ਅਜੀਪਾਲ ਸਿੰਘ ਦਾ ਨਾਮ ਇੱਕ ਹੋ ਸੀ ਦੋ ਜਣੇ ਹੀ ਉੱਥੇ ਕਿੰਨੇ ਦਾ ਨੁਕਸਾਨ ਹੋਇਆ ਆਪਣਾ ਨੁਕਸਾਨ ਹੋਇਆ 35000 ਰੁਪਏ ਦਾ ਨੁਕਸਾਨ ਹੋ ਗਿਆ ਦੋ ਫੋਨ ਸੀ ਆਪਣੇ ਹਾਂ ਤੇ ਦਰਖਾਸਤ ਦਿੱਤੀ ਹੈ ਜੀ ਦਰਖਾਸਤ ਦਿੱਤੀ ਹੋਈ ਹੈ ਪਰ ਕੋਈ ਸੁਣਵਾਈ ਨਹੀਂ ਹੋ ਰਹੀ ਮੈਂ ਗਿਆ ਸੀ ਉੱਥੇ ਖਾਣਾ ਪਰ ਉਹਨਾਂ ਨੇ ਕੋਈ ਈਟੀ ਜਿਆਦਾ ਰਿਸਪੌਂਸ ਨਹੀਂ ਦਿੱਤਾ ਮੈਂ ਕਲੀਅਰ ਰਿਸਪੌਂਸ ਦੇ ਗਾ ਲੱਗਦਾ ਕਿ ਤੁਹਾਨੂੰ ਜਿਹੜੇ ਐਸੇ ਕੱਢੀਆਂ ਮਾਰਨਦੇ ਆ ਤੇ ਕਿਸ ਤਰ੍ਹਾਂ ਇਹਨਾਂ ਨੂੰ ਆਪਾਂ ਨੱਥ ਪਾਉਣੀ ਚਾਹੀਦੀ ਹੈ ਇਹ ਮੇਰੇ ਤੇ ਹੋਈ ਆ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਤੇ ਬੰਦੀ ਤੋਂ ਬੰਦੀ ਕਾਰਵਾਈ ਜਿਹੜੀ ਇਹਨਾਂ ਦੇ ਕੀਤੀ ਜਾਵੇ। ਠੀਕ ਹੈ ਜੀ। ਸਾਈਟਿਕ ਅ ਥਗੀ ਦਾ ਮਾਮਲਾ ਆਇਆ ਤਾਂ ਮੈਨੂੰ ਦੱਸੋ ਕੀ ਮਾਮਲਾ ਹੈ? ਨਾ ਕੱਲ ਮੈਸੇਜ ਆਇਆ ਸੀ ਆਪਾਂ। ਪੁਲਿਸ ਚ ਕਿ ਦਰਖਾਸਤ ਪਾਈ ਆ ਸੋਨੀਆ ਵੱਲੋਂ ਇਹ ਸੋਨੀਆ ਵਾਈਫ ਆਫ ਕੁਲਦੀਪ ਸਿੰਘ ਜੀ। ਕਿ ਨਾ ਸਨੇਰੀ ਦੁਕਾਨ ਕਰਦੀ ਲੇਡੀਜ਼ ਕਰਦੀ ਆ। ਕਿ ਕੋਈ ਆਇਆ ਮੁੰਡਾ ਆਇਆ ਤੇ ਉਹਨੇ ਆਣ ਕੇ ਇਹਨੂੰ ਸੋਨਾ ਲਿਆ। ਉਸ ਤੋਂ ਬਾਅਦ ਉਹਨੇ ਕਾਰਡ ਸਵਾਪ ਕੀਤਾ ਬਾ ਉਹ ਪੈਸੇ ਕੈਸ਼ ਨਹੀਂ ਹੋਏ ਤੇ ਉਹ ਫਿਰ ਬਾਅਦ ਵਿੱਚ ਪਤਾ ਲੱਗਾ ਵੀ ਉਹ ਫਰੋਡ ਕਰਕੇ ਤੇ ਸੋਨਾ ਲੈ ਕੇ ਚਲਾ ਗਿਆ ਉਸ ਵਧੀਆ ਹੀ ਵੈਰੀਫਾਈ ਕਰ ਰਹੇ ਆ ਕੈਵਰੀ ਚੈੱਕ ਕੀਤੀ ਆ ਹੋਰ ਵੀ ਆਪਾਂ ਐਂਗਲਾਂ ਤੋਂ ਜੱਜ ਕਰ ਰਹੇ ਆ ਤੇ ਇਹ ਮਕਰਮਾਦਲ ਕੀਤਾ ਪੁਲਿਸ ਬੰਦੀ ਵੀਰੇ ਕਾਰਵਾਈ ਅੰਚਲਿਆ ਦੀ ਕਹਿੰਦੇ ਕਿ ਹੋ ਪਹਿਲਾਂ ਵੀ ਕੋਈ ਤਰ੍ਹਾਂ ਕਰ ਰਹੇ ਲੋਕ ਦੇ ਪਾਸਾ ਹਰ ਕੋਈ ਉਹ ਸਾਰੇ ਇਦਾਂ ਵਾਂ ਬਾਜ਼ਾਰ ਦੇ ਵਿੱਚ ਇਹ ਵੇਖਿਆ ਗਿਆ ਤੁਰਦਾ ਫਿਰਦਾ ਜਿਹੜੇ ਅਸੀਂ ਦੇਖਿਆ ਖੁਦ ਆਪ ਦੇਖਿਆ ਤੇ ਜਿਹੜੇ ਆਪਾਂ ਕੈਮਰੇ ਇਕੱਠਾ ਲਏ ਆ ਤੇ ਦੁਕਾਨ ਦੇ ਵਿੱਚ ਇਸਦੇ ਗਿਆ ਵਾ ਇੱਕ ਦੇ ਹੋਰ ਗਿਆ ਵਾ ਤੋਂ ਜਨੇ ਆ ਕਿ ਮੈਂ ਸਰਾਵੀ ਦੁਕਾਨ ਆ ਵੀ ਕਰਕੇ ਆ ਜੋ ਕਰਦੀ ਆ ਮੋਬਾਈਲ ਉਹਦੀ ਬਾਰੇ ਅਜੇ ਮੈਨੂੰ ਕੋਈ ਸੂਚਨਾ ਨਹੀਂ ਮਿਲੀ ਮੈਂ ਆਪਣੇ ਤੌਰ ਤੇ ਕਰ ਰਿਹਾ ਮਦਾ ਮੈਨੂੰ ਭੇਜਿਆ ਉਧਰ ਮੈਂ ਮਾਲਮ ਭੇਜਿਆ ਵੇ ਤਰਹਾਡੀ ਪਤਾ ਕਰਨੋਂ ਆਪੀ ਇਹ ਜੋ ਪੁਲਿਸ ਅਫਸਰ ਹੋ ਮੰਨਿਆ ਕਿ ਇਸ ਤਰ੍ਹਾਂ ਦਾ ਸਿਨੈਰੀਓ ਨਾ ਹੋ ਕਿ ਕੋਈ ਪਕੜਾ ਜਿਹਾ ਅੱਗੇ ਚੱਲ ਜਾਈਦਾ ਹੈ ਮੈਂ ਤਾਂ ਹੁਣ ਕਹਿ ਰਿਹਾ ਕਿ ਜਿਹੜੇ ਠੱਗ ਨੇ ਇਹਨਾਂ ਨੇ ਕੋਈ ਨਾ ਕੋਈ ਏਰੀਆ ਬਣਾਇਆ ਕੋਈ ਨਾ ਕੋਈ ਵੀ ਏਰੀਆ ਬਣਾ ਲਿੰਦੇ ਆ ਠੱਗੀ ਮਾਰਨ ਦਾ ਭਾਵੇਂ ਕੋਈ ਸੋਸ਼ਲ ਮੀਡੀਆ ਤੋਂ ਕਰ ਲਿੰਦੇ ਜਾਂ ਕਿਸ ਦਾ ਅਕਾਊਂਟ ਹੈਂਗ ਕਰ ਲਿੰਦੇ ਆ ਆਪਾਂ ਇਹਨੂੰ ਸੁਚੇਤ ਰਹਿਣਾ ਚਾਹੀਦਾ ਵਾ ਕਿ ਜਦੋਂ ਉਹਨੇ ਪੈਸੇ ਪਾਏ ਨਹੀਂ ਸੀ ਤੇ ਉਹਨੂੰ ਆਪਾਂ ਸੋਨਾ ਨਹੀਂ ਦੇਣਾ ਚਾਹੀਦਾ ਜਿੰਨਾ ਚਿਰ ਕੈਸ਼ ਨਾ ਹੁੰਦਾ ਆਪਾਂ ਨੂੰ ਸੋਨਾ ਨਾ ਦਿੰਦੇ ਇਸ ਕਰਕੇ ਮੈਂ ਯੂਨਸ ਚੁਰਗਾਲਾ ਵੀ ਇਹਨਾਂ ਨੂੰ ਸੂਚਿਤ ਰਿਹਾ ਜਾਇਆ ਚੇਨ ਜੀ ਸਾਹਿਬ ਮੈਨੂੰ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਲਾਲ ਆ ਰਹੇ ਨੇ ਬੁਦਾਦ ਸਰ ਵਾਲੇ ਵਗੈਰਾ ਉਹਨੇ ਦੇ ਇੱਕ ਬੰਦੇ ਨੂੰ ਮਿਖਾਵਾ ਪਾਇਆ ਕਿ ਜਿਹਨੇ ਸਾਰਾ ਕੁਝ ਉਹਨਾਂ ਬਾਰੇ ਜਾਣਦਾ ਹੋਵੇ ਤੁਹਾਨੂੰ ਲੱਗਦਾ ਨਹੀਂ ਕਿ ਇਹ ਤੇ ਵੀ ਨਹੀਂ ਹੋ ਸਕਦਾ ਇਹਨਾਂ ਨੇ ਕੋਈ ਰਿਸ਼ਤਰੀ ਦੇ ਵਿੱਚ ਹੋਏ ਲਾ ਜਾਂ ਪਿੱਛੇ ਕੋਈ ਬੰਦਾ ਬੈਠਾ ਹੈ ਜਿਹੜਾ ਜਿੰਨੇ ਦੱਸ ਕੇ ਭੇਜਿਆ ਹੈ ਉਹ ਤੇ ਤਫਤੀਸ਼ ਦੌਰਾਨ ਸਾਹਮਣੇ ਆਏਗਾ